ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਇੱਕ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਆਈਟਮ ਲੈ ਕੇ ਆਏ ਹਾਂ, ਜਿਹੜੀ ਕਿ ਖਾਣ ਦੇ ਵਿੱਚ ਬਹੁਤ ਸਵਾਦਿਸ਼ਟ ਹੈ ਤੇ ਪੇਟ ਨੂੰ ਵੀ ਇਹ ਸਹੀ ਰੱਖਦੀ ਹੈ ਜੀ। ਇਹਨੂੰ ਦੋ ਨਾਮ ਦਿੱਤੇ ਗਏ ਹੈ ਜੀ, ਇੱਕ ਤਾਂ ਇਹਨੂੰ ਸਬਜ਼ੀ ਦਾ ਤੇ ਇੱਕ ਚਟਣੀ ਦਾ। ਇਹ ਸਬਜ਼ੀ ਵੀ ਕਹਿਲਾਉਂਦੀ ਹੈ ਜੀ ਤੇ ਚਟਣੀ ਵੀ। ਤੇ ਆਪਾਂ ਕੀ ਹੈ ਜੀ, ਇਹ ਰਾਜਸਥਾਨ ਦੀ ਮਸ਼ਹੂਰ ਹੈ ਜੀ। ਰਾਜਸਥਾਨ 'ਚ ਇਹਨੂੰ ਬਹੁਤ ਲੋਕ ਖਾਂਦੇ ਨੇ। ਮੈਨੂੰ ਸਾਰੇ ਜਿਹੜੇ ਰਾਜਸਥਾਨੀ ਉਹ ਕਹਿ ਦਿੰਦੇ ਆ, ਦੀਦੀ ਤੁਸੀਂ ਰਹਿੰਦੇ ਰਾਜਸਥਾਨ 'ਚੋਂ, ਕੋਈ ਨਾ ਕੋਈ ਆਪਣੇ ਰਾਜਸਥਾਨ ਦੀ ਆਈਟਮ ਵੀ ਬਣਾ ਕੇ ਤੁਸੀਂ ਫੇਸਬੁੱਕ ਤੇ ਪਾਇਆ ਕਰੋ, ਹਨਾ, ਵੀਡੀਓ ਬਣਾ ਕੇ ਤੁਸੀਂ ਪਾਇਆ ਕਰੋ। ਅੱਜ ਉਹਨਾਂ ਦੀ ਸਾਰਿਆਂ ਦੀ ਭਾਈ ਕਹਿਣ ਤੇ ਤੇ ਮੈਂ ਅੱਜ ਕੇਰੀ ਦੀ, ਜਿਹਨੂੰ ਕਿ ਆਪਾਂ ਕੱਚੀਆਂ ਅੰਬੀਆਂ ਵੀ ਕਹਿ ਦਿੰਦੇ ਆ ਤੇ ਇੱਧਰ ਕੇਰੀ ਵੀ ਕਹਿੰਦੇ ਆ ਜੀ ਇਹਨੂੰ, ਤੇ ਆਪਾਂ ਇਹਨਾਂ ਦੀ ਤੁਹਾਨੂੰ ਸਬਜ਼ੀ ਬਣਾ ਕੇ ਦਿਖਾਉਂਦੇ ਆ ਵੀ ਇਹ ਕਿਵੇਂ ਬਣਦੀ ਹੈ। ਤੇ ਇਹ ਮਤਲਬ ਬਣਾ ਕੇ ਆਪਾਂ ਰੱਖ ਵੀ ਸਕਦੇ ਹਾਂ, ਸਟੋਰ ਵੀ ਕਰ ਸਕਦੇ ਹਾਂ ਜੀ। ਇਹਨੂੰ ਚਟਣੀ ਦੇ ਤੌਰ ਤੇ ਕੰਮ ਆਉਂਦੀ ਹੈ। ਜਦੋਂ ਤੁਸੀਂ ਫੁਲਕਾ ਛਕਣਾ ਹੈਗਾ, ਕੋਈ ਸਬਜ਼ੀ ਖਾਈ ਜਾਂਦੇ ਹੋ ਤੇ ਨਾਲ ਥੋੜ੍ਹੀ ਜਿਹੀ ਇੱਕ ਚਮਚਾ ਇਹ ਵੀ ਲੈ ਸਕਦੇ ਹੋ, ਤੇ ਨਾਲੇ ਤਾਂ ਇਹਦੇ ਨਾਲ ਪੇਟ ਸਹੀ ਰਹਿੰਦਾ, ਹਾਜ਼ਮਾ ਸਹੀ ਰਹਿੰਦਾ ਜੀ, ਨਾਲੇ ਖਾਣ ਦੇ ਵਿੱਚ ਬਹੁਤ ਸਵਾਦ ਹੁੰਦੀ ਹੈ। ਆਪਾਂ ਕੀ ਕਰਨਾ ਜੀ, ਆ ਪੰਜ ਸੱਤ ਅੰਬੀਆਂ ਲੈ ਲਈਆਂ ਕੱਚੀਆਂ, ਜਿਹੜੀਆਂ ਕਿ ਜਮਾਂ ਕੱਚੀਆਂ ਹੁੰਦੀਆਂ ਨੇ, ਜ਼ਿਆਦੇ ਪੱਕੀਆਂ ਨਹੀਂ ਲੈਣੀਆਂ, ਉਹਨਾਂ ਦੇ ਵਿੱਚ ਤਾਂ ਫਿਰ ਜਾਲਾ ਜਿਹਾ ਭਰ ਜਾਂਦਾ ਹੈਗਾ ਤੇ ਉਹ ਮਤਲਬ ਕਿ ਉਹਨਾਂ ਦਾ ਕਲਰ ਵੀ ਹੋਰ ਹੋ ਜਾਂਦਾ। ਆਪਾਂ ਬਿਲਕੁਲ ਕੱਚੀ ਅੰਬੀ ਲੈਣੀ ਹੈ ਜੀ। ਇਹ ਆਪਾਂ ਕੱਚੀਆਂ ਅੰਬੀਆਂ ਲੈ ਕੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਓ, ਸਵਾਰ ਲਓ ਤੇ ਇਹਨਾਂ ਨੂੰ ਛਿੱਲ ਲਓ ਜੀ। ਸਾਰਿਆਂ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਛਿੱਲਣ ਦਾ ਕੰਮ ਕਰਨਾ ਹੈਗਾ। ਚੰਗੀ ਤਰ੍ਹਾਂ ਇਹਨਾਂ ਨੂੰ ਛਿੱਲ ਲੈਣਾ ਹੈਗਾ ਸਾਫ਼ ਸੁਥਰੀਆਂ। ਫਿਰ ਆਪਾਂ ਇਹਨਾਂ ਨੂੰ ਜੀ ਕੀ ਕਰਨਾ ਹੈਗਾ, ਸਾਰੀਆਂ ਨੂੰ ਲੈ ਕੇ ਇਹਨਾਂ ਨੂੰ ਤੇ ਕੱਟ ਲੈਣਾ ਹੈਗਾ, ਠੀਕ ਹੈ ਜੀ। ਇਹਨਾਂ ਦੇ ਵਿੱਚ ਗੁਠਲੀ ਹੁੰਦੀ ਹੈਗੀ ਹੈ, ਜਿਹੜੀ ਕਿ ਅਗਰ ਗੁਠਲੀ ਚਲੀ ਜਾਵੇ ਨਾ ਸਬਜ਼ੀ ਦੇ ਵਿੱਚ ਤਾਂ ਥੋੜ੍ਹਾ ਜਿਹਾ ਇਹ ਕੜੱਤਣ ਆਉਣ ਲੱਗ ਜਾਂਦੀ ਹੈ ਜੀ ਇਹਦੇ ਵਿੱਚੋਂ। ਹੋਰ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ, ਕੋਈ ਉਹ ਖਰਾਬ ਨਹੀਂ ਕਰਦੀ, ਪਰ ਉਹਦੇ ਨਾਲ ਨਾ ਸਬਜ਼ੀ ਕੌੜੀ ਹੋ ਜਾਂਦੀ ਹੈਗੀ ਹੈ। ਜਦੋਂ ਆਪਾਂ ਬਾਹਲੇ ਦਿਨ ਰੱਖਾਂਗੇ ਤਾਂ ਉਦੋਂ ਵੀ ਜ਼ਿਆਦਾ ਕੜੱਤਣ ਹੁੰਦੀ ਹੈ ਜੀ। ਆਹ ਇਹਦੀ ਗੁਠਲੀ ਹੁੰਦੀ ਹੈ ਅੰਬੀ ਦੀ, ਹੁੰਦੀ ਇਹ ਬਹੁਤ ਕੱਚੀ ਹੈ ਤੇ ਪਰ ਆਪਾਂ ਇਹਨੂੰ ਕੱਢ ਦੇਣੀ ਹੈ ਜੀ, ਆਪਾਂ ਇਹ ਵਿੱਚ ਨਹੀਂ ਰੱਖਣੀ ਹੈਗੀ। ਆਹ ਦੇਖੋ ਤੁਸੀਂ ਗੁਠਲੀ ਇਹਦੀ। ਵੈਸੇ ਤਾਂ ਬੀਜ ਆ ਬਹੁਤ ਸੋਹਣਾ ਲੱਗਦਾ, ਪਰ ਆਪਾਂ ਉਹਨੂੰ ਸੋਹਣੇ ਨੂੰ ਕੀ ਕਰੀਏ, ਉਹ ਸਾਰਾ ਕੰਮ ਹੀ ਖਰਾਬ ਕਰ ਦਿੰਦਾ ਆਪਣਾ। ਉਹ ਸਾਰਾ ਕੁਛ ਜਿਹੜਾ ਸਿਸਟਮ ਜਿਹਾ ਹੁੰਦਾ ਜੀ, ਉਹ ਉਹਦਾ ਕੜੱਤਣ 'ਚ ਆ ਜਾਂਦਾ ਹੈਗਾ। ਤੇ ਆਹ ਦੇਖੋ ਜੀ ਤੁਸੀਂ, ਇਹ ਆਪਾਂ ਇਹਦੇ ਲਏ ਪੀਸ ਕੱਟ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਨਾਂ ਨੂੰ ਛੋਟੇ ਕਰ ਦੇਣਾ ਹੈਗਾ, ਮਤਲਬ ਜ਼ਿਆਦਾ ਛੋਟੇ ਵੀ ਨਹੀਂ ਕਰਨਾ ਹੈਗਾ, ਮਤਲਬ ਠੀਕ ਠੀਕ ਹੋਣ, ਜਿਵੇਂ ਇੱਕ ਫਾੜੀ ਦੀਆਂ ਤੁਸੀਂ ਚਾਰ ਪੰਜ, ਚਾਰ ਕੁ ਫਾੜੀਆਂ ਜਿਹੀਆਂ ਬਣਾ ਲਓ, ਯਾਨੀ ਕਿ ਚਾਰ ਕੁ ਪੀਸ ਬਣ ਜਾਣ। ਉਹ ਇੱਕ ਅੰਬੀ ਦੇ ਛੇ ਕੁ ਪੀਸ ਬਣਨੇ ਚਾਹੀਦੇ ਆ, ਬਹੁਤ ਮਤਲਬ ਵਧੀਆ ਬਣਦੀ ਹੈ ਜੀ। ਜੇ ਆਪਾਂ ਜ਼ਿਆਦਾ ਛੋਟੇ ਕਰ ਲੈਂਦੇ ਹਾਂ ਤਾਂ ਫਿਰ ਇਹ ਥੋੜ੍ਹੀ ਜਿਹੀ ਕੱਚੀ ਹੁੰਦੀ ਹੈ ਤੇ ਫਿਰ ਇਹ ਛੇਤੀ ਗਲ ਜਾਂਦੀ ਹੈਗੀ, ਮਾੜੇ ਜਿਹੇ ਸੇਕ ਨਾਲ ਇਹਨੇ ਤਿਆਰ ਹੋ ਜਾਣਾ ਹੁੰਦਾ। ਇਹਦੇ ਵਿੱਚ ਹੁਣ ਆਪਾਂ ਸਵਾਦ ਬਣਾਉਣ ਵਾਸਤੇ ਆਪਾਂ ਕੀ ਕੁਛ ਪਾਉਣਾ ਹੈਗਾ, ਉਹ ਮੈਂ ਤੁਹਾਨੂੰ ਸਾਰਾ ਕੁਛ ਦਿਖਾਉਣੀ ਹੈ। ਤੇ ਤੁਸੀਂ ਆਹ ਦੇਖੋ ਜੀ, ਆਪਾਂ ਕਰ ਲਏ ਪੀਸ ਤੇ ਆਪਾਂ ਆਪਦਾ ਡੋਂਗਾ ਲਿਆ ਭਰ ਇਹਨਾਂ ਦਾ, ਹਨਾ। ਇਹ ਹੁਣ ਸਾਨੂੰ ਕਈ ਦਿਨ ਚੱਲ ਜੂਗਾ। ਤੇ ਆਪਾਂ ਰੱਖ ਲਈ ਜੀ ਕੜਾਹੀ। ਕੜਾਹੀ ਰੱਖ ਕੇ ਜੀ ਆਪਾਂ ਪਾ ਲਿਆ ਇਹ ਸਰ੍ਹੋਂ ਦਾ ਤੇਲ। ਇਹ ਸਰ੍ਹੋਂ ਦੇ ਤੇਲ 'ਚ ਬਣਦੀ ਹੈ ਜੀ, ਧਿਆਨ ਰੱਖਿਓ, ਠੀਕ ਹੈ ਜੀ। ਇਹ ਘਿਓ 'ਚ ਨਹੀਂ ਬਣਦੀ, ਇਹ ਸਰ੍ਹੋਂ ਦੇ ਤੇਲ 'ਚ ਬਣਦੀ ਹੈ। ਸਰ੍ਹੋਂ ਦਾ ਤੇਲ ਪਾ ਲਿਆ ਹੁਣ ਸਰ੍ਹੋਂ ਦਾ ਤੇਲ ਪਾ ਕੇ ਉਸ ਤੋਂ ਬਾਅਦ ਆਪਾਂ ਕੀ ਚੀਜ਼ ਇਸਤੇਮਾਲ ਕਰਨੀ ਹੈ ਜਿਹਦੇ ਨਾਲ ਕੀ ਇਹ ਸਵਾਦਿਸ਼ਟ ਹੋ ਜੇ, ਬਹੁਤ ਹੀ ਜ਼ਿਆਦਾ ਸਵਾਦ ਬਣ ਜੇ ਤੇ ਦੇਖਣ ਵਾਲਾ ਤੇ ਖਾਣ ਵਾਲਾ ਵੀ ਕਹੇ ਵੀ ਹਾਂਜੀ, ਕਿਉਂਕਿ ਜਿਹੜੀ ਚੀਜ਼ ਦੇਖਣ 'ਚ ਸੋਹਣੀ ਲੱਗਦੀ ਉਹ ਖਾਣ 'ਚ ਵੀ ਸਵਾਦ ਹੁੰਦੀ ਹੈ ਜੀ। ਆਪਾਂ ਪਾ ਲੈਣੀ ਜੀ ਇੱਕ ਚਮਚਾ ਇਹਦੇ ਵਿੱਚ ਕਲੌਂਜੀ, ਜਿਹੜੀ ਕਿ ਆਪਾਂ ਅੰਬੀਆਂ ਦੇ ਅਚਾਰ ਦੇ ਵਿੱਚ ਪਾਉਣੇ ਹੁੰਦੇ ਆ, ਉਹ ਕਲੌਂਜੀ ਪਾਉਣੀ ਤੇ ਇੱਕ ਚਮਚਾ ਜੀਰਾ ਤੇ ਇੱਕ ਚਮਚਾ ਸੌਂਫ, ਯਾਨੀ ਕਿ ਮਸਾਲਾ ਕੁੱਲ ਮਿਲਾ ਕੇ ਇਹਦੇ ਵਿੱਚ ਉਹੀ ਪੈ ਜਾਂਦਾ ਹੈਗਾ ਜੀ ਜਿਹੜਾ ਆਪਾਂ ਅੰਬ ਦੇ ਅਚਾਰ ਦੇ ਵਿੱਚ ਪਾਉਣੇ ਆ। ਠੀਕ ਹੈ ਜੀ। ਤੇ ਸਾਰੀ ਵੀਡੀਓ ਤੁਸੀਂ ਦੇਖਿਓ, ਅੱਗੇ ਅੱਗੇ ਜਿਹੜੀ ਚੀਜ਼ ਪਾਉਂਦੇ ਆ ਉਹ ਵੀ ਤੁਸੀਂ ਦੇਖਿਓ, ਬਹੁਤ ਹੀ ਵਧੀਆ ਤੇ ਸਵਾਦਿਸ਼ਟ ਉਹਦੇ ਨਾਲ ਹੀ ਬਣਦੀ ਹੈ ਜੀ ਜ਼ਿਆਦਾ ਇਹ। ਆਪਾਂ ਅੰਬੀਆਂ ਵੀ ਤੇਲ ਦੇ ਵਿੱਚ ਇਹ ਤੜਕਣ ਵਾਸਤੇ ਪਾਤੀਆਂ ਜੀ। ਹੁਣ ਆਪਾਂ ਕੀ ਪਾਇਆ ਜੀ, ਇੱਕ ਕੜਛੀ ਮੇਥਿਆਂ ਦੀ। ਇਹ ਆਪਾਂ ਰਾਤ ਭਿਉਂ ਕੇ ਰੱਖਤੇ ਸੀਗੇ, ਛੋਟੀ ਕੜਛੀ ਮੇਥਿਆਂ ਦੀ, ਇਹ ਸਾਰੀ ਰਾਤ ਭਿੱਜੇ ਰਹੇ ਤੇ ਵਧੀਆ ਬਣ ਗਏ ਇਹ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਇਹ ਪਾ ਦੇਣੇ ਆ ਇਹਦੇ ਵਿੱਚ। ਮੇਥਿਆਂ ਨਾਲ ਇਹ ਬਹੁਤ ਹੀ ਜ਼ਿਆਦਾ ਵਧੀਆ ਟੇਸਟ ਬਣ ਜਾਂਦਾ ਜੀ। ਠੀਕ ਹੈ ਜੀ। ਇੱਧਰ ਲੋਕ ਇਹੋ ਜਿਹੀਆਂ ਚੀਜ਼ਾਂ ਜ਼ਿਆਦਾ ਖਾਂਦੇ ਆ ਤੇ ਇੱਧਰ ਰੋਗਾਂ ਤੋਂ ਮੁਕਤ ਵੀ ਹੈਗੇ ਜੀ। ਇੱਧਰ ਰਾਜਸਥਾਨ ਦੇ ਵਿੱਚ ਰੋਗ ਇੰਨੇ ਹੈ ਨਹੀਂ ਗੇ ਜਿੰਨੇ ਕਿ ਆਪਣੇ ਇੱਧਰ ਪੰਜਾਬ ਹਰਿਆਣੇ 'ਚ ਹੋਏ ਪਏ, ਕਿਉਂਕਿ ਇਹ ਖੁਰਾਕ ਦਾ ਫਰਕ ਪੈ ਜਾਂਦਾ, ਪਾਣੀ ਦਾ ਫਰਕ ਪੈ ਜਾਂਦਾ ਜੀ, ਤੇ ਬਾਕੀ ਕੰਮ ਧੰਦੇ ਦਾ ਵੀ ਫਰਕ ਪੈ ਜਾਂਦਾ ਹੈਗਾ। ਤੁਸੀਂ ਵੀ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਘਰੇ ਰੱਖੋ ਜੀ, ਬਹੁਤ ਮਤਲਬ ਕਿ ਸਵਾਦਿਸ਼ਟ ਵੀ ਹੁੰਦੀਆਂ ਤੇ ਰੋਗਾਂ ਨੂੰ ਮੁਕਤ ਤੋਂ ਮੁਕਤ ਵੀ ਹੁੰਦੇ ਆਪਾਂ। ਹੁਣ ਆਪਾਂ ਕੀ ਕਰਨਾ ਜੀ, ਹਲਕਾ ਫੁਲਕਾ ਇਹਦੇ ਵਿੱਚ ਨਮਕ ਮਿਰਚ ਮਸਾਲਾ ਪਾ ਦੇਣਾ ਹੈਗਾ। ਥੋੜ੍ਹੀ ਜਿਹੀ ਹਲਦੀ ਪਾ ਦਿਓ, ਜਿਹੜਾ ਕਿ ਸਰੀਰ ਦਾ ਐਂਟੀਬਾਇਓਟਿਕ ਹੁੰਦਾ ਜੀ। ਠੀਕ ਹੈ। ਥੋੜ੍ਹੀਆਂ ਜਿਹੀਆਂ ਮਿਰਚਾਂ ਪਾ ਦਿਓ, ਕਿਉਂਕਿ ਟੇਸਟ ਬਣ ਜਾਂਦਾ ਮਿਰਚਾਂ ਬਿਨਾਂ, ਨਮਕ ਮਿਰਚ ਬਿਨਾਂ ਤਾਂ ਫਿਰ ਚੀਜ਼ ਚੰਗੀ ਨਹੀਂ ਲੱਗਦੀ ਹੈਗੀ, ਹੈ ਨਾ। ਤੇ ਥੋੜ੍ਹਾ ਜਿਹਾ ਤੁਸੀਂ ਪਾ ਦਿਓ ਜੀ ਨਮਕ। ਆਪਾਂ ਹੁਣ ਇਹਨੂੰ ਥੋੜ੍ਹੇ ਜਿਹੇ ਟਾਈਮ ਦੀ ਖਾਤਰ ਰੱਖ ਦੇਣਾ ਜੀ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਵੀ ਪਾਉਣਾ ਹੈਗਾ ਤਾਂ ਕਿ ਇਹਦੇ ਵਿੱਚ ਜਿਹੜੀ ਤਰੀ ਜਿਹੀ ਹੈ ਨਾ ਇਹਦੀ ਤੇ ਉਹ ਵਧੀਆ ਬਣ ਜੇ। ਇਹ ਤਰੀ ਬਿਨਾਂ ਸਵਾਦ ਨਹੀਂ ਲੱਗਦੀ ਅੰਬੀ। ਜੇ ਜ਼ਿਆਦਾ ਹੀ ਆਪਾਂ ਖੁਸ਼ਕ ਬਣਾਉਂਦੇ ਹਾਂ ਫਿਰ ਤਾਂ ਅਚਾਰ ਹੀ ਬਣ ਜਾਂਦਾ ਹੈਗਾ ਜੀ। ਆਪਾਂ ਇਹ ਥੋੜ੍ਹੀ ਜਿਹੀ ਰਸਮਸੀ ਜਿਹੀ ਤਰੀ ਜਿਹੀ ਬਣਾਉਣੀ ਹੈਗੀ ਹੈ, ਜਾਣੀ ਕਿ ਇਹਦੇ 'ਚ ਥੋੜ੍ਹੀ ਜਿਹੀ ਗਾੜ੍ਹੀ ਜਿਹੀ ਤਰੀ ਬਣ ਜੇ ਤਾਂ ਉਹਦੇ ਨਾਲ ਇਹਦਾ ਟੇਸਟ ਬਦਲ ਜਾਂਦਾ ਹੈਗਾ। ਆਹ ਦੇਖੋ ਜੀ ਹੁਣ ਕਿੰਨਾ ਸੋਹਣਾ ਬਣ ਗਿਆ। ਤੇ ਆਪਾਂ ਇੱਕ ਗਲਾਸੀ ਇਹਦੇ ਵਿੱਚ ਪਾਣੀ ਦੀ ਪਾਤੀ। ਆਪਾਂ ਛੋਟਾ ਗਲਾਸ ਹੈ ਜੀ ਜਿਹੜਾ ਕੱਚ ਦਾ ਜਿਹੜਾ ਹੁੰਦਾ, ਇੰਨੇ ਕੁ ਦੇ ਵਿੱਚ ਇਹ ਛੇ ਸੱਤ ਅੰਬੀਆਂ ਦੇ ਵਿੱਚ ਉਹ ਪੈ ਜਾਂਦਾ। ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਪਾਉਂਦੇ ਆ ਜੀ, ਜਿਹੜਾ ਕਿ ਇਹ ਵਧੀਆ ਇਹਦਾ ਮਤਲਬ ਕਿ ਤਰੀ ਬਣ ਜੇ ਤੇ ਆਪਾਂ ਨੂੰ ਖਾਣ ਦੇ ਵਿੱਚ ਸਵਾਦ ਲੱਗੇ। ਲੋ ਬੱਚੇ ਕੀ ਕਰਦੇ ਆ ਜੀ, ਬ੍ਰੈਡ ਤੇ ਲਾ ਕੇ ਵੀ ਖਾ ਲੈਂਦੇ ਆ। ਆਪਾਂ ਗਰਮ ਗਰਮ ਫੁਲਕਾ ਬਣਾਇਆ ਤਾਂ ਆਪਾਂ ਉਹ ਤੇ ਲਾ ਕੇ ਵੀ ਖਾ ਲੈਂਦੇ ਹਾਂ ਜੀ। ਜੇ ਸਵੇਰ ਦਾ ਫੁਲਕਾ ਪਿਆ ਤਾਂ ਆਪਾਂ ਉਹ ਤੇ ਲਾ ਕੇ ਵੀ ਖਾ ਲੈਂਦੇ ਹਾਂ ਇਹਨੂੰ, ਇਹ ਬਹੁਤ ਟੇਸਟੀ ਹੁੰਦੀ ਹੈ ਜੀ। ਆਪਾਂ ਨੇ ਕੀ ਕਰਨਾ ਜੀ, ਹੁਣ ਇਹਨੂੰ ਕੁਛ ਚਿਰ ਵਾਸਤੇ ਇਹਨੂੰ ਰਿੱਝਣ ਦਿਓ। ਜਦੋਂ ਰਿੱਝ ਗਈ ਤਾਂ ਆਪਾਂ ਫਿਰ ਕੀ ਕਰਨਾ ਜੀ, ਇੱਕ ਮਤਲਬ ਕਿ ਕੌਲੀ, ਛੋਟੀ ਕੌਲੀ ਆਪਾਂ ਗੁੜ ਦੀ ਕੁੱਟ ਲੈਣੀ ਹੈ। ਕੁੱਟ ਕੇ ਉਹਨੂੰ ਕੱਦੂਕਸ ਵੀ ਕਰ ਸਕਦੇ ਹੋ ਜੀ ਤੁਸੀਂ, ਕੁੱਟ ਵੀ ਸਕਦੇ ਹੋ। ਮੈਂ ਤਾਂ ਇਹ ਕੁੱਟ ਲਿਆ ਜੀ ਕੱਦੂਕਸ, ਫਿਰ ਇਹਦੇ ਨਾਲ ਖਰਾਬ ਜਿਹਾ ਹੋ ਜਾਂਦਾ, ਨਾਲ ਹੀ ਕੱਦੂਕਸ ਦੇ ਜੰਮੀ ਜਾਂਦਾ ਹੁੰਦਾ ਗੁੜ, ਹੈ ਨਾ। ਤੇ ਉਹ ਆਪਾਂ ਇਹਦੇ ਵਿੱਚ ਪਾ ਲੈਣਾ ਜੀ। ਜਦੋਂ ਇਹ ਵਿੱਚ ਪਾ ਲਿਆ ਤੇ ਇਹਨੂੰ ਕੁਛ ਚਿਰ ਦੇ ਵਾਸਤੇ ਨਾ ਤੁਸੀਂ ਇਹਨੂੰ ਸੇਕ ਤੇ ਪਿਆ ਰਹਿਣ ਦਿਓ। ਜਦੋਂ ਇਹ ਸੇਕ ਤੇ ਪਿਆ ਰਹੂਗਾ ਤਾਂ ਇਹਨੇ ਬਹੁਤ ਟੇਸਟੀ ਬਣ ਜਾਣਾ ਜੀ, ਇਹਦੀ ਗਾੜੀ ਗਾੜੀ ਸੰਘਣੀ ਸੰਘਣੀ ਤਰੀ ਹੋ ਜਾਣੀ ਹੈ। ਆਹ ਦੇਖੋ ਤੁਸੀਂ, ਰਿੱਝਣ ਲੱਗ ਗਿਆ, ਥੋੜੇ ਜਿਹੇ ਨਹੀਂ ਬਣ ਜਾਂਦਾ ਜੀ, ਇਹ ਜ਼ਿਆਦਾ ਟਾਈਮ ਨਹੀਂ ਲੈਂਦਾ। ਤੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ, ਤੁਸੀਂ ਮੈਨੂੰ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਤੇ ਨਾਲ ਨਾਲ ਆਪਦੇ ਪਿੰਡ ਦਾ, ਸ਼ਹਿਰ ਦਾ ਨਾਮ ਵੀ ਲਿਖਿਆ ਕਰੋ ਜੀ, ਤੁਸੀਂ ਇਹ ਮੇਰੀ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ। ਠੀਕ ਹੈ ਜੀ। ਵਿੱਚ ਕਲੌਂਜੀ ਤੁਰੀ ਫਿਰਦੀ ਹੈ, ਆਪਣੇ ਮੇਥੇ ਤੁਰੇ ਫਿਰਦੇ ਆ ਜੀ, ਤੇ ਵਿੱਚੇ ਸੌਂਫ ਤੇ ਵਿੱਚੇ ਜੀਰਾ, ਵਿੱਚੇ ਨਮਕ, ਮਿਰਚ, ਹਲਦੀ, ਸਾਰਾ ਕੁਝ ਪਾਤਾ ਆਪਾਂ, ਗੁੜ ਪਾਤਾ ਜੀ ਇਹਦੇ ਵਿੱਚ। ਤੁਸੀਂ ਮਤਲਬ ਚੀਨੀ ਤਾਂ ਨਾ ਪਾਇਓ, ਇੰਨੀ ਸਵਾਦ ਨਹੀਂ ਬਣਦੀ, ਇਹ ਗੁੜ ਨਾਲ ਹੀ ਸਵਾਦ ਬਣਦੀ ਹੁੰਦੀ ਹੈ। ਠੀਕ ਹੈ ਜੀ। ਤੇ ਤੁਸੀਂ ਇਸ ਨੂੰ ਤਿਆਰ ਕਰਕੇ ਰੱਖ ਲਓ, ਆਪਦੇ ਕਿਸੇ ਬਰਤਨ 'ਚ ਕੱਢ ਲਓ ਜੀ, ਕੌਲੇ ਬਾਟੇ ਦੇ ਵਿੱਚ, ਕੱਚ ਦੇ 'ਚ ਕੱਢ ਲਓ, ਸਟੀਲ ਦੇ ਵਿੱਚ ਨਾ ਕੱਢਿਓ ਤੁਸੀਂ ਇਹਨੂੰ। ਤੇ ਇਹਨੂੰ ਤੁਸੀਂ ਰੱਖ ਵੀ ਸਕਦੇ ਹੋ ਸਟੋਰ ਕਰਕੇ, ਜਦੋਂ ਕੋਈ ਆਇਆ ਗਿਆ ਹੁੰਦਾ ਤਾਂ ਥੋੜਾ ਜਿਹਾ ਇਹਨੂੰ ਚੱਕੋ ਜੀ, ਚਮਚਾ ਭਰ ਕੇ ਤੇ ਨਾਲ ਫੁਲਕੇ ਦੇ ਰੱਖ ਦਿਓ, ਬਹੁਤ ਟੇਸਟੀ ਲੱਗਦੀ ਹੈ ਸਬਜ਼ੀ ਦੇ ਨਾਲ, ਦਾਲ ਦੇ ਨਾਲ, ਤੇ ਤੁਸੀਂ ਵੈਸੇ ਵੀ ਖਾ ਸਕਦੇ ਹੋ ਜੀ ਰੋਟੀ ਇਹਦੇ ਨਾਲ। ਤੇ ਚਲੋ ਠੀਕ ਹੈ ਜੀ, ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਪਲੀਜ਼ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਜੀ। ਤੇ ਤੁਸੀਂ ਕਮੈਂਟਾਂ ਦੇ ਵਿੱਚ ਮਿੱਠੇ ਮਿੱਠੇ ਕਮੈਂਟ ਕਰ ਦਿਆ ਕਰੋ ਜੀ, ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਅੱਗੇ ਆਪਾਂ ਨੇ ਕਿਹੜੀ ਵੀਡੀਓ ਲੈ ਕੇ ਆਉਣੀ ਹੈ, ਪਲੀਜ਼ ਉਹ ਵੀ ਕਮੈਂਟਾਂ 'ਚ ਦੱਸ ਦਿਆ ਕਰੋ। ਆਪਾਂ ਜਿਹੋ ਜਿਹੀ ਤੁਸੀਂ ਕਹੋਗੇ ਉਹੋ ਜਿਹੀ ਆਪਾਂ ਵੀਡੀਓ ਬਣਾ ਕੇ ਲੈ ਕੇ ਆਵਾਂਗੇ, ਜਿਹੋ ਜਿਹੀ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ, ਕੋਈ ਸਬਜ਼ੀ ਦੀ ਹੈ, ਕੋਈ ਕਿਸੇ ਦਵਾਈ ਦੀ ਹੈ ਜੀ, ਕੋਈ ਕਿਸੇ ਖਾਣੇ ਦੀ ਹੈ। ਚਲੋ ਠੀਕ ਹੈ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ।